ਆ ਮੈਂ ਜਰਾ ਟਰਾਈਪੋਡ ਤੇ ਲਾ ਲਵਾਂ ਜਰਾ। ਆਓ ਜੀ, ਜੀ ਆਇਆਂ ਨੂੰ। ਆਓ ਜੀ, ਜੀ ਆਇਆਂ ਨੂੰ। ਮੈਂ ਆਖਿਆ ਕਿ ਸਬਜ਼ੀ ਬਣਾਉਣ ਲੱਗੀ ਹਾਂ ਤੇ ਕਿਸ ਤਰ੍ਹਾਂ ਭੁੱਲ ਸਕਦੇ ਅਸੀਂ ਆਪਣੇ ਦਰਸ਼ਕਾਂ ਨੂੰ, ਆਪਣੇ ਭੈਣ ਭਰਾਵਾਂ ਨੂੰ। ਵਾਲ ਖੁੱਲ ਗਏ ਮੇਰੇ। ਆਹੋ, ਕਈ ਤੇ ਉਡੀਕਣ ਡਏ ਹੁੰਦੇ ਆ ਕਿ ਅੱਜ ਕਿਉਂ ਨਹੀਂ ਲਾਈਵ ਲੱਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਸਭ ਕੁਝ ਪਰਮਾਤਮਾ ਦੇ ਕਿਰਪਾ ਦੇ ਨਾਲ ਠੀਕ ਠਾਕ ਹੋਗੇ ਤੁਸੀਂ ਆਪਣੇ ਘਰਾਂ ਦੇ ਵਿੱਚ? ਅਸੀਂ ਵੀ ਠੀਕ ਠਾਕ ਹਾਂ, ਵਧੀਆ ਜੀ। ਟਾਈਮ ਕੀ ਹੋਇਆ? ਅੱਠ ਵੱਜ ਗਏ ਆ। ਅੱਜ ਥੋੜਾ ਜਿਹਾ ਲੇਟ ਹੋ ਗਈ ਮੈਂ ਸਬਜ਼ੀ ਨੂੰ ਤੜਕਾ ਲਾਉਣ ਤੋਂ। ਕੋਈ ਗੱਲ ਨਹੀਂ, ਮੈਂ ਟਮਾਟਰ ਵਗੈਰਾ ਕੱਟ ਲਵਾਂ। ਵੈਸੇ ਸੱਤ ਕੁ ਵਜੇ ਸਬਜ਼ੀ ਬਣਾਉਣ ਲੱਗੀ ਤਾਂ ਅੱਜ ਅੱਠ ਹੀ ਵੱਜ ਗਏ। ਅੱਜ ਥੋੜਾ ਨਾ ਤਬੀਅਤ ਠੀਕ ਨਹੀਂ ਲੱਗਣ ਦੀ, ਕੋਲਡ ਹੋਇਆ ਵਾ ਤੇ ਕੋਲਡ ਦੇ ਨਾਲ ਬੁਖਾਰ। ਸਬਜ਼ੀ ਖਾਣਾ ਤੇ ਬਣਾਉਣਾ ਹੀ ਆ ਨਾ, ਪਾਪੀ ਪੇਟ ਦਾ ਸਵਾਲ ਆ, ਢਿੱਡ ਨੇ ਤੇ ਖਾਣਾ ਮੰਗਣਾ ਹੀ ਆ। ਚਲੋ ਕੋਈ ਗੱਲ ਨਹੀਂ, ਬਣਾਉਂਦੇ ਸਬਜ਼ੀ, ਸਬਜ਼ੀ ਬਣਾ ਲੈਂਦੇ ਆ ਨਾ। ਆਟਾ ਗੁੱਝਿਆ ਹੋਇਆ ਵਾ ਤੇ ਮੁੜ ਕੇ ਰੈਸਟ ਕਰ ਲਾਂਗੇ। ਰਹਿਣ ਦਿੰਦੇ, ਜ਼ਿਆਦਾ ਹੋ ਜਾਣਾ। ਤੁਸੀਂ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਮੈਨੂੰ ਤਾਂ ਠੰਡ ਲੱਗਣ ਲੱਗ ਪਈ ਸੀ, ਮੈਂ ਫਿਰ ਸ਼ਾਲ ਕੱਢ ਕੇ ਲਿਆ ਵਾ। ਕੱਲ ਬਾਰਿਸ਼ ਹੋਈ ਹੈ ਨਾ, ਮੌਸਮ ਕੱਲ ਦਾ ਠੰਡਾ ਹੋ ਗਿਆ ਵਾ। ਹਜੇ ਅਸੀਂ ਬੈੱਡ ਦੇ ਵਿੱਚੋਂ ਕੱਪੜੇ ਕੱਢੇ ਨਹੀਂ ਆ ਸਰਦੀਆਂ ਵਾਲੇ, ਹੁਣ ਕੱਢਣੇ ਪੈਣੇ ਆ। ਸੈਚਰਡੇ ਨੂੰ ਛੁੱਟੀ ਹੋਊਗੀ ਨਾ, ਫਿਰ ਸਾਰੇ ਜਣੇ ਮਿਲ ਕੇ ਕੱਢਾਂਗੇ, ਬੈੱਡ ਬੁੱਡ ਖੋਲਾਂਗੇ। ਇੱਕ ਮਿੰਟ, ਮੈਂ ਨਾ ਐਨਕ ਲੈ ਕੇ ਆਉਂਦੀ, ਮੇਰੇ ਕੋਲ ਦਿਸਦਾ ਨਹੀਂ ਇਤਨਾ।
ਓ ਮਾਈ ਗੋਡ। ਲਓ ਜੀ, ਸਾਹਿਲ ਜਿਮ ਟ੍ਰੇਲ ਹੈ। ਬੇਬੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ ਜੀ, ਕੀ ਹਾਲ ਨੇ? ਕਿੰਨਾ ਸੋਹਣਾ ਲੱਗਾ ਬੇਬੇ ਜੀ, ਅੱਜ ਕੱਲ ਕੋਈ ਕਹਿੰਦਾ ਨਹੀਂ ਹੈ। ਹਾਂਜੀ, ਅੱਛਾ, ਆ ਗਈ ਮੈਂ। ਸੋਹਣਾ ਲਫ਼ਜ਼ ਲੱਗਦਾ ਬੇਬੇ ਜੀ, ਅੱਜ ਕੱਲ ਕੋਈ ਕਹਿੰਦਾ ਨਹੀਂ ਹੈ। ਬੇਬੇ ਪੈਰੀ ਪੈਣਾ। ਜਿਉਂਦੇ ਰਹੋ ਜੀ, ਖੁਸ਼ੀਆਂ ਮਾਣੋ, ਤਰੱਕੀਆਂ ਕਰੋ। ਇੱਥੇ ਕਰ ਲੈ। ਕਿੱਥੋਂ ਦੇ ਹੋ ਤੁਸੀਂ? ਅੰਮ੍ਰਿਤਸਰ ਦੇ ਆ ਜੀ ਅਸੀਂ ਤੇ, ਅੰਮ੍ਰਿਤਸਰ ਦੇ ਆ। ਤੁਸੀਂ ਕਿੱਥੋਂ ਹੋ? ਬੇਬੇ ਕਹਿਣ ਵਾਲਾ ਮੁੰਡਾ ਤੇ ਪੰਜਾਬ ਦਾ ਹੀ ਹੋ ਸਕਦਾ। ਮੈਨੂੰ ਰੋਜ਼ ਨਵੇਂ ਨਵੇਂ ਲੋਕਾਂ ਦੇ ਕਮੈਂਟ ਆਉਂਦੇ ਆ। ਲੁਧਿਆਣੇ ਤੋਂ, ਅੱਛਾ ਜੀ, ਠੀਕ ਹੈ। ਉਹ ਮੈਂ ਜਰਾ ਕਾ ਮਸਾਲਾ ਗ੍ਰਾਈਂਡ ਕਰ ਲਵਾਂ, ਥੋੜਾ ਵੇਟ ਕਰਿਓ।
ਲਓ ਜੀ, ਆ ਗਏ। ਚੈਨਲ ਤੇ ਆਉਂਦੇ ਕਿੰਨੇ ਜਣੇ ਆ? ਕੋਈ ਬੇਬੇ ਕਹਿੰਦਾ ਵਾ, ਕੋਈ ਦੀਦੀ ਕਹਿੰਦਾ ਵਾ, ਕੋਈ ਭੈਣ ਜੀ ਕਹਿੰਦਾ ਵਾ, ਪਰ ਲਾਈਵ ਨੂੰ ਲਾਈਕ ਨਹੀਂ ਕਰਦੇ ਤੁਸੀਂ, ਨਾ ਚੈਨਲ ਨੂੰ ਸਬਸਕ੍ਰਾਈਬ ਕਰਦੇ ਜੇ। ਸਾਡਾ ਟ੍ਰੇਨਰ, ਰੱਬ ਤੁਹਾਨੂੰ ਖੁਸ਼ੀ ਬਖਸ਼ੇ। Thank you ਜੀ, thank you. ਪਰਮਾਤਮਾ ਤੁਹਾਨੂੰ ਵੀ ਖੁਸ਼ੀ ਬਖਸ਼ੇ। ਜੇ ਆਪਾਂ ਕਿਸੇ ਦਾ ਭਲਾ ਮੰਗਾਂਗੇ ਨਾ, ਫੇਰ ਹੀ ਸਾਡੇ ਘਰ 'ਚ ਭਲਾ ਹੋਣਾ, ਹਨਾ। ਪਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀ ਲਿਆਵੇ। ਲਓ। ਕੀ ਲਿਖਿਆ ਵਾ? ਕੀ ਬਣਾ ਰਹੇ ਹੋ? ਮੈਂ ਬਣਾਉਣ ਡਈ ਮਟਨ। ਸੁਨੀਲ ਜਿਮ ਟ੍ਰੇਨਰ, ਅਸੀਂ ਆ ਜੈ ਖਾਨ ਬੇਬੇ ਜੀ।
ਨਮਕ, ਜਿਹਨੂੰ ਕਹਿੰਦੇ ਪੰਜਾਬੀ ਚ ਲੂਣ, ਅਸੀਂ ਤੇ ਕਹਿੰਦੇ ਲੂਣ, ਕਿਉਂਕਿ ਅਸੀਂ ਪੰਜਾਬ ਪਿਓਰ ਪੰਜਾਬੀ ਲੂਣ ਵਾਲੇ ਹੀ ਆ, ਅਸੀਂ ਨਮਕ ਵਾਲੇ ਘੱਟ ਆ, ਹਨਾ। ਵਧੀਆ ਲੱਗਾ ਪਿਓਰ ਪੰਜਾਬੀ ਆ ਕੇ ਕਿਸੇ ਨੇ ਬੋਲੀ ਹੈ ਨਾ ਬੇਬੇ ਜੀ, ਵਧੀਆ ਲੱਗਾ ਵਾ। ਜਿੱਦਾਂ ਵਸਦੀ ਰਹਿ। Thank you, thank you, ਮਿਹਰਬਾਨੀ ਜੀ ਸੋਹਣੇ ਸੋਹਣੇ ਕਮੈਂਟ ਕਰਨ ਵਾਸਤੇ। ਹੁਣ ਥੋੜੀ ਦੇਰ ਆਪਾਂ ਨਾ ਢੱਕ ਕੇ ਮਸਾਲਾ ਬਣਾ ਲਾਂਗੇ। ਗਰਮ ਮਸਾਲਾ ਇੱਥੇ ਬਾਅਦ ਚ ਪਾਵਾਂਗੇ ਠਹਿਰ ਕੇ। ਹਮ ਦੋ ਲਾਈਕ ਆਏ ਆ। ਬੇਬੇ ਮੈਂ ਚੱਲਿਆ, ਠੀਕ ਹੈ ਜੀ, ਠੀਕ ਹੈ ਜੀ। ਬੇਬੇ ਦਾ ਪਿਆਰ ਹਮੇਸ਼ਾ ਹੀ ਤੁਹਾਡੇ ਨਾਲ ਹੀ। ਹਮ ਗਾਨੀ ਬਵਚਨ, ਸ਼ਾਇਦ ਮੈਂ ਗਲਤ ਨਾ ਹੋਵਾਂ ਤੇ ਹਨਾ, ਗਲਾਨੀ ਬਵਚਨ। ਪਲੀਜ਼ ਜੀ ਹਿੰਦੀ 'ਚ ਕਮੈਂਟ ਕਰ ਦਿਆ ਕਰੋ, ਜੇ ਹੋਰ ਕੋਈ ਮਤਲਬ ਕਿ ਨਹੀਂ ਪੰਜਾਬੀ 'ਚ ਜਾਂ ਇੰਗਲਿਸ਼ 'ਚ ਕਰ ਦਿਆ ਕਰੋ ਜਾਂ ਹਿੰਦੀ 'ਚ ਕਰ ਦਿਆ ਕਰੋ। ਹੁਣ ਤੁਹਾਡੀ ਭਾਸ਼ਾ ਵਾ, ਮੈਨੂੰ ਸਮਝ ਨਹੀਂ ਲੱਗਣ ਡਈ, ਸੌਰੀ ਜੀ। ਨਾਮ ਤੁਹਾਡਾ ਮੈਂ ਬੋਲ ਦਿੱਤਾ ਵਾ। ਹਿੰਦੀ 'ਚ ਕਰ ਦਿਆ ਕਰੋ ਕਮੈਂਟ, ਨਹੀਂ ਇੰਗਲਿਸ਼ 'ਚ ਕਰਨੇ ਤੇ ਪੜ੍ਹਨ 'ਚ ਆ ਜਾਵੇ ਨਾ, ਪਤਾ ਲੱਗ ਜੇ। ਫੋਨ ਤੇਰੇ ਕੋਲ ਆ? ਹਾਏ ਰੱਬਾ।
ਕਈ ਕਈ ਵਾਰ ਤੇ ਰਸੋਈ 'ਚ ਉਤਰਨ ਲੱਗੀ। ਮੈਂ ਕਿਹਾ ਤੇਰੇ ਕੋਲ ਤੜਕਾ ਤੇ ਹੋ ਚੱਲਿਆ। ਥੋੜਾ ਜਿਹਾ ਆਪਾਂ ਕਲਰ ਪਾ ਲੈਂਦੇ। ਪਲੀਜ਼ ਜੀ, ਕਮੈਂਟ ਤੁਸੀਂ ਨਾ ਹਿੰਦੀ ਚ ਕਰਿਆ ਕਰੋ ਜਾਂ ਇੰਗਲਿਸ਼ ਦੇ ਵਿੱਚ ਕਰਿਆ ਕਰੋ। ਜੇ ਨਹੀਂ ਤੁਸੀਂ ਪੰਜਾਬੀ ਜਾਣਦੇ ਤੇ ਫਿਰ ਮੈਨੂੰ ਪਤਾ ਲੱਗ ਜੂਗਾ ਨਾ ਕੀ ਕਹਿਣਾ ਚਾਹੁੰਦੇ ਜੀ ਤੁਸੀਂ। ਤੁਸੀਂ ਆਪਣੀ ਭਾਸ਼ਾ 'ਚ ਕੀਤਾ ਹੋਇਆ ਕਮੈਂਟ ਮੈਨੂੰ ਸਮਝ ਨਹੀਂ ਲੱਗਣਾ, ਮੈਂ ਜਵਾਬ ਕਿਸ ਤਰ੍ਹਾਂ ਦਊਂਗੀ। ਕੀਤਾ ਵਾ ਫੋਨ? ਹੈਂ?
ਆ ਜਾਂਦਾ ਫਿਰ। ਗਰਮ ਮਸਾਲਾ ਪਾ ਦਿੰਦੇ ਹਾਂ। ਕਾਲੀ ਮਿਰਚ ਨਹੀਂ ਪਾਉਣੀ ਹੈਂ? ਹੋਰ ਕਿਹੜਾ ਗਰਮ ਮਸਾਲਾ ਹੈ? ਉਹ ਤਾਂ ਧਨੀਆ ਧੁਨੀਆ ਵਾ, ਉਹ ਥੋੜਾ ਪਾਉਣਾ, ਦੂਜਾ ਹੀ ਪਾਵਾਂਗੇ। ਕਾਲੀ ਮਿਰਚ ਥੋੜੀ ਜਿਹੀ ਕਾਲੀ ਮਿਰਚ ਕੁੱਟ ਕੇ ਪਾ ਦੇਣੀ। ਉੱਠ ਕੇ ਮੈਨੂੰ ਖੋਲੇਂਗੀ ਜਰਾ। ਲਓ ਜੀ, ਮਸਾਲਾ ਆਪਣਾ ਤਿਆਰ ਹੋ ਗਿਆ ਵਾ। ਤੁਹਾਨੂੰ ਵਿਖਾ ਦਿੰਨੀ ਇੱਕ ਵਾਰ। ਮੈਂ ਕਿਹਾ ਦੋ ਮਿੰਟ ਆਈ। ਚਲੋ ਜੀ, ਠੀਕ ਆ, ਮੈਂ ਲਾ ਲਵਾਂ ਤੜਕਾ, ਕੁੱਕਰ ਨੂੰ ਬੰਦ ਕਰ ਲਵਾਂ, ਫਿਰ ਤੁਸੀਂ ਮੈਨੂੰ ਆਗਿਆ ਦਿਓ। ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਫਿਰ ਅਗਲੇ ਲਾਈਵ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਤੇ ਚੈਨਲ ਤੇ ਜਾ ਕੇ ਵੀਡੀਓ ਜ਼ਰੂਰ ਵੇਖਿਆ ਕਰੋ। ਇੰਨੀ ਜ਼ਿਆਦਾ ਵੱਡੀ ਵੀਡੀਓ ਨਹੀਂ ਹੁੰਦੀ, ਛੋਟੀਆਂ ਹੀ ਵੀਡੀਓ ਹੁੰਦੀਆਂ ਨੇ। ਹੂੰ ਵੇਖ ਲਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ thank you ਜੀ, ਤੁਹਾਡਾ ਧੰਨਵਾਦ ਹੈ ਜੀ। ਫਿਰ ਮਿਲਦੇ ਹਾਂ ਤੁਹਾਨੂੰ। ਕੰਮ ਤੇ ਤੁਸੀਂ ਉਹੀ ਕਰਨੇ ਆ।